ਸ੍ਰੀ ਜੀ ਪ੍ਰਸ਼ਾਸਨ ਦੇ ਸਾਹ ਅਪੀਲਾ ਕਿਉਂਕਿ ਪ੍ਰਸ਼ਾਸਨ ਨੇ ਸਾਡੀ ਸੁਣਵਾਈ ਨਹੀਂ ਕੀਤੀ ਇੱਕ ਮਹੀਨਾ ਹੋ ਗਿਆ ਮੈਨੂੰ ਉੱਥੇ ਤੱਕੇ ਖਾਂਦੀ ਨੂੰ ਉਹਦੇ ਨਾਲ ਆਪਣੇ ਬੱਚੇ ਦੇ ਨਾਲ ਦੇਵਰ ਮੇਰਾ ਸਿਗਾ ਜਵਾਨ ਉਹਦੇ ਨਾਲ ਮੈਨੂੰ ਇੱਕ ਮਹੀਨਾ ਹੋ ਗਿਆ ਉੱਥੇ ਕਪੂਰਥਲੋਂ ਸultanpur ਆਂਦੀ ਨੂੰ ਪਰ ਉਹਨਾਂ ਨੇ ਸਾਡੀ ਸੁਣਵਾਈ ਨਹੀਂ ਕੀਤੀ ਕੀ ਨਾਮ ਜਿਹੜਾ ਤੁਹਾਡਾ ਹੋ ਸਕਦਾ ਜਗਿੰਦਰ ਜਗਿੰਦਰ ਸਿੰਘ ਉਹਦੇ ਨਾਲ ਮੈਂ ਮਿੰਤਾ ਵੀ ਪਾਈਆਂ ਉਹਨੇ ਸਾਡੇ ਤੋਂ ਪੈਸੇ 5000 ਰੁਪਇਆ ਕਿਹਾ ਕਿ ਤੁਸੀਂ ਹੁਣੇ 5000 ਦੇ ਦਿਓ ਮੈਂ ਉਹਨੂੰ 1500 ਰੁਪਏ ਮੈਂ ਕਾਫੜੋ ਸੀ ਤੁਹਾਨੂੰ 5000 ਕੱਲ ਦੇ ਦਿੰਦੇ ਪਰ ਉਹਨੇ ਸਾਡੀ ਸੁਣਵਾਈ ਨਹੀਂ ਕੀਤੀ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇ ਮਰ ਜੂਗਾ ਜੇ ਮਰ ਗਿਆ ਤਾਂ ਫਿਰ ਤੁਹਾਨੂੰ ਪਤਾ ਲੱਗੂਗਾ ਮਰ ਤੋੜੋ ਕਿਆ ਕੋਈ ਪਰ ਜੇ ਉਹ ਮਰ ਗਿਆ ਹੁਣ ਤਾਂ ਸਾਨੂੰ ਕੋਈ ਫਾਇਦਾ ਹੀ ਨਹੀਂ ਹੁਣ ਅਸੀਂ ਕਿੱਥੇ ਜਾਈਏ ਸਾਨੂੰ ਉਹਦੇ ਉਹਨੇ ਉਹਨੇ ਹੀ ਸਾਰਾ ਕੁਝ ਕਰਾਇਆ ਜੀ ਉਹਨੂੰ ਸਾਰੇ ਕਾਤਲਾਂ ਦਾ ਪਤਾ ਉਹਨੂੰ ਉਹਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ ਉਹਨੇ ਉਹ ਸਾਰੀ ਲਿਖ ਕੇ ਤੇ ਸਾਨੂੰ ਉਹਦੇ ਕੋਈ ਦਿੱਤਾ ਵੀ ਨਹੀਂ ਕਾਗਜ਼ ਵੀ ਤੁਸੀਂ ਆਹ ਨਾਲ ਲੈ ਜਾਓ ਇਹ ਕਿਦਾਂ ਉਹਨੇ ਕਿਹਾ ਕੰਮ ਹੋ ਜੂਗਾ ਜੀ ਤੁਹਾਡਾ ਉਹਨੂੰ ਅਸੀਂ ਫੋਨ ਕਰਕੇ ਪੁੱਛਦੇ ਰਹੇ ਸਰ ਤੁਸੀਂ ਗੇਮ ਮੱਲੇ ਵਿੱਚ ਤੁਸੀਂ ਕੋਈ ਕਾਰਵਾਈ ਕੀਤੀ ਕਹਿੰਦਾ ਬੀਬੀ ਅਸੀਂ ਆਪੇ ਹੀ ਕਾਰਵਾਈ ਕਰਾਂਗੇ ਤੁਸੀਂ ਸ਼ਾਂਤ ਬੈਠੋ ਸ਼ਾਂਤ ਬੈਠੋ ਬਸ ਉਹਨੇ ਸ਼ਾਂਤ ਬਦੋਂਦੇ ਰਹੇ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਫੇ ਉਹ ਕਹਿੰਦਾ ਉਹਨੂੰ ਇੱਕ ਇੱਕ ਬੰਦੇ ਦਾ ਪਤਾ ਸੀ ਕਿਉਂਕਿ 15 20 ਜਣੇ ਇਹਦੇ ਮੁੰਡੇ ਦੇ ਮਗਰ ਪਈ ਹੋਈ ਸੀ ਘੱਟੋ ਘੱਟ 20 ਜਣੇ ਸੀਗੇ ਜੀ ਉਹ ਕੱਲ ਵੀ ਉਹ 20 ਜਾਂ 15 ਜਣੇ ਉਹ ਇਦਾਂ ਹੀ ਗੱਡੀਆਂ ਵਿੱਚ ਸੀਗੇ ਜਿਹੜਾ ਮੁੰਡੇ ਦੇ ਮਗਰ ਚ ਗਏ ਜਦੋਂ ਅਸੀਂ ਨੂੰ ਰੋਟੀ ਦੇਣ ਮੈਂ ਆਪਣੇ ਚਾਚਾ ਹੀ ਨੂੰ ਐ ਮੈਨੂੰ ਫੋਨ ਕੀਤਾ ਮੈਂ ਕਿਹਾ ਨੰਨੂ ਤੂੰ ਇੱਧਰ ਨਾ ਆਈਂ ਇੱਧਰ ਇਹ ਗੱਡੀਆਂ ਚ ਘੁੰਮਦੇ ਪਏ ਆ ਇਹਨਾਂ ਨੇ ਉਹਨੂੰ ਫੜਿਆ ਜਾਂ ਕਿੱਦਾਂ ਉਹਨਾਂ ਨੇ ਮੰਡੀ ਤੱਕ ਲੈ ਕੇ ਗਏ ਮੈਨੂੰ ਨਹੀਂ ਪਤਾ ਮੈਨੂੰ ਤਾਂ ਮੰਡੀ ਦੇ ਵਿੱਚੋਂ ਮਰਿਆ ਹੀ ਮਿਲਿਆ ਮੈਨੂੰ ਤਾਂ ਮੰਡੀ ਵਿੱਚ ਉਹਨੂੰ ਮੈਂ ਮਰੇ ਹੋਏ ਨੂੰ ਚੱਕਿਆ ਵਾ ਜੀ ਮੈਨੂੰ ਇਨਸਾਫ ਚਾਹੀਦਾ ਉਹ ਸਸਪੈਂਡ ਕੀਤਾ ਜਾਵੇ ਕਿਉਂਕਿ ਉਹਨੂੰ ਕਾਤਲਾਂ ਦਾ ਪਤਾ ਸੀ ਉਹਨੂੰ ਡਿਸਮਿਸ ਕੀਤਾ ਇਹਨੂੰ ਉਹਨੂੰ ਕਾਤਲਾਂ ਦਾ ਪਤਾ ਸੀ ਉਹਨੇ ਇਹਨਾਂ ਨਾਲ ਰਲ ਕੇ ਕੋਈ ਕਾਰਵਾਈ ਨਹੀਂ ਹੋਣ ਦਿੱਤੀ